ਕੀ ਕਿ ਨਾ ਹੀ ਕਟਾ ਸਤਨਾਮ ਸਿੰਘ ਤੁਹਾਡਾ ਡੇਰਾ ਤੁਹਾਡੀ ਲਿਖਿੰਦੇ ਕੀ ਜਮੀਨ ਤੁਹਾਡੀ ਜ਼ਮੀਨ ਵਿੱਚ ਕੋਈ ਮਲਬਾ ਟਾਈਪ ਚੀਜ਼ ਚੀਤੀ ਆ ਕੀ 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 ਹੋਇਆ ਰਾਤ ਵੇਲੇ ਉਹ ਮਤਲਬ ਹੀ ਚਾਨਣ ਹੋਇਆ ਹੈਗਾ ਖੜਾਕ ਆਇਆ ਅੱਛਾ ਜੀ ਕਿੰਨਾ ਕ ਖੜਾਕ ਆਇਆ ਖੜਾਕ ਹੋਇਆ ਹਾਂਜੀ ਮਲੇਗੀ ਖੜਾਕ ਆਇਆ ਚਾਨਣ ਹੋਇਆ ਹੈ ਕਿੰਨੇ ਕ ਵਜੇ ਮਲੇ 1.5 ਵਜੇ ਦਾ ਟਾਈਮ ਵਾਹ ਵਾਹ ਚਾਨਣ ਕਿੰਨਾ ਕ ਚਾਨਣ ਬਾਬਾ ਤਰੀ ਉਹਨੇ ਵੇਖਿਆ ਕੋਈ ਚੀਜ਼ ਨਹੀਂ ਨਹੀਂ ਉਹਨੇ ਨਹੀਂ ਅਹੀਂ ਲੱਗੇ ਗਏ ਅਹੀਂ ਸਵੇਰੇ ਗਏ ਲੱਗੇ ਤਰੀ ਵੇਖਿਆ ਜੇ ਤੁਸੀਂ ਦੇਖ ਲੱਗੇ ਗਏ ਸਵੇਰੇ ਵੇਖਿਆ ਉਹ ਮਤਲਬ ਕੀ ਪਿਆ ਹੈਗਾ ਮਤਲਬ ਕੀ ਖੋਲ ਖੋਲ ਕਿਸ ਚੀਜ਼ ਦਾ ਖੋਲ ਕਿਦਾਂ ਦਾ ਖੋਲ ਮਤਲਬ ਸਾਨੂੰ ਨਹੀਂ ਪਤਾ ਇਹਦੇ ਬਾਰੇ ਵੀ ਕਿਹੜੀ ਚੀਜ਼ ਦਾ ਖੋਲ ਆ ਸਾਨੂੰ ਮਤਲਬ ਇੱਕ ਬਜਾਇੇ ਟਾਈਮ ਲੱਗਣ ਢਈ ਆ ਹਾਂ ਜੀ ਹਾਂ ਜੀ ਮੰਜਾਲ ਦਾ ਹੋ ਸਕਦਾ ਤੇ ਕੋਈ ਲੱਗਾ ਵੀ ਜਾਜੂ ਜਾ ਕਿ ਸਿੱਧਾ ਇਹੋ ਲੱਗਾ ਵੀ ਇਹ ਡਿੱਗਾ ਨਹੀਂ ਆ ਜਾਂਦਾ ਨਹੀਂ ਤੇ ਇਹੋ ਤੁਸੀਂ ਵੀਰੇ ਤੁਸੀਂ ਦੇਖਿਆ ਕਿ ਨਾ ਤੁਹਾਡੇ ਕਿਸੇ ਨਹੀਂ ਮੈਂ ਵੇਖਿਆ ਹਾਂ ਹਾਂ ਜੀ ਉਧਰ ਡੰਗਰਾਂ ਲੋਗ ਵੇਖਾ ਰਹੇ ਤੇ ਪਿਆਸ ਦੇ ਉਹ ਵੇਖਿਆ ਫੇਰ ਤੁਸੀਂ ਤੇ ਉਹਦੇ ਨਾਲ ਖੇਡਣ ਡਏ ਜੀ ਨਹੀਂ ਖੇੜੇ ਨਹੀਂ ਡਏ ਅਸੀਂ ਤਾਂ ਵੇਖੇ ਮਨ ਲਗੇ ਔਰਿੰਟਦਾਰਾਂ ਨੂੰ ਪਾਉਂਦੇ ਨਾ ਛੇਟ ਤੋਂ ਆਉਂਦੇ ਔਰਿੰਟਦਾਰਾਂ ਨੂੰ ਫੋਟੋਆਂ ਪਾਉਂਦੇ ਹਾਂ ਹਾਂ ਜੀ ਨਹੀਂ ਉਹ ਫੇਰ ਕਿੱਦਾਂ ਪੁਲਿਸ ਨੂੰ ਕਿੱਦਾਂ ਤੁਸੀ ਦੱਸਿਆ ਫੇਰ ਸੂਚਿਤ ਕਰਤਾ ਨਾ ਮਨ ਲਗੇ ਫੋਨ ਕਰਤਾ ਨਾ ਸਰਪੰਚ ਨੇ ਜੀ ਆਹ ਜੀ ਇਹ ਹੁਣ ਆਏ ਪੁਲਸ ਵਾਲੇ ਤੁਹਾਡੇ ਨਾਲ ਪੁਲਸ ਵਾਲਿਆਂ ਨਾਲ ਕਿਹ ਤਰ੍ਹਾਂ ਦਾ ਵਿਹਾਰ ਬਹੁਤ ਵਧੀਆ ਜੀ ਮਿੱਟੀ ਵਾਲੇ ਆਰਮੀ ਨਹੀਂ ਆਈਏ ਹਾਂ ਜੀ ਕੀ ਪੁੱਛ ਕੇ ਕੀਤੀ ਉਹਨਾਂ ਨੇ ਅਣੇ ਇਹ ਮਤਲਬ ਇਹ ਆਰਮੀ ਵਾਲਿਆਂ ਨੇ ਕੀਤੀ ਪੁੱਛ ਮਾਜ ਮਾਰਾਂਗੇ ਕੀ ਆਂਦੇ ਆ ਪੀਓ ਕੀ ਹਾਂ ਜੀ ਹਰਪ੍ਰੀਤ ਕੋ ਤੇ ਗਾਫੀ ਕਿਉਂ ਆਸੀ ਦਾ ਘਰ ਤਾਂ ਦੇ ਨਾਲ ਹੀ ਕੋਈ ਮਲਬਾ ਡਿੱਗਾ ਹੈ ਪਾਜੀ 1:30 ਵਜੇ ਤੋਂ ਪਹਿਲੇ ਕਹਿੰਦੇ ਫਾਇਰਿੰਗ ਵਗੈਰਾ ਹੁੰਦੀ ਰਹੀ ਹੈ ਤੇ ਫਿਰ ਉਸ ਤੋਂ ਬਾਅਦ ਕਹਿੰਦੇ ਨੇ ਚਾਨਣ ਜਿਹਾ ਹੋਇਆ ਵੇ ਤੇ ਇੱਥੇ ਕੋਈ ਚੀਜ਼ ਡਿੱਗੀ ਹੈ ਤੇ ਆਵਾਜ਼ ਜੀ ਵੀ ਆਈਏ ਬਹੁਤ ਜ਼ੋਰ ਦੀ ਤੇ ਤੁਸੀਂ ਜਾ ਕੇ ਲਗਾ ਪਤਾ ਉਹ ਹਾਂਜੀ ਉਦੋਂ ਮਤਲਬ ਕਿ ਮਾੜਾ ਮੋਟਾ ਪਤਾ ਲੱਗਾ ਸੀ ਨੀਂਦ ਦੀ ਚੀਜ਼ ਸੀਗੇ ਤੇ ਜਦੋਂ ਸਹੇਰੇ ਉੱਠ ਕੇ ਦਿਨ ਚੜਿਆ ਉਦੋਂ ਦੇਖਿਆ ਇਹਨਾਂ ਨੇ ਤੇ ਉਦੋਂ ਕਹਿੰਦੇ ਵੀ ਇੱਥੇ ਮਤਲਬ ਕਿ ਕੋਈ ਬੰਬ ਜਿਆ ਡਿੱਗਿਆ ਤੇ ਮੈਂ ਕਿਹਾ ਕਿ ਐਵੇਂ ਮਤਲਬ ਕਿ ਮਜ਼ਾਕ ਮਜ਼ੂਕ ਕਰਦੇ ਹੋਣੇ ਨੇ ਫਿਰ ਮੈਂ ਗਵਾਂਡੀਆਂ ਦੇ ਘਰ ਗਈ ਤੇ ਉਹ ਮੈਨੂੰ ਕਹਿੰਦੇ ਕਹਿੰਦੇ ਆਂਟੀ ਇੱਥੇ ਕੋਈ ਬੰਬ ਡਿੱਗਿਆ ਵੀ ਪਹਿਲੀ ਚ ਮੈਂ ਕਿਹਾ ਹਾਂ ਸਾਡੀ ਪਹਿਲੀ ਚ ਡਿੱਗਿਆ ਫਿਰ ਮੈਂ ਅਲਰਟ ਹੋਈ ਫਿਰ ਮੈਂ ਉਹਨਾਂ ਨੂੰ ਲੈ ਕੇ ਫਿਰ ਸਾਰੇ ਇਕੱਠੇ ਹੋਏ ਤੇ ਫਿਰ ਉਦੋਂ ਪੁਲਿਸ ਨੂੰ ਕਨਫਰਮ ਕੀਤਾ ਉਹ ਤਾਂ ਉਹਦੇ ਪਿੱਛੇ ਲੱਗੇ ਕੋਈ ਟੈਟਾ ਵੀ ਪਿਆ ਲੱਗੇ ਹਾਂਜੀ ਮਹਾਰਾਜਿਆ ਪਿਆ ਇਹ ਨਹੀਂ ਪਤਾ ਲੱਗਾ ਵੀ ਕੀ ਚੀਜ਼ ਆਈ ਕਦੋਂ ਆਈ ਨਹੀਂ ਨਹੀਂ ਇਹ ਨਹੀਂ ਪਤਾ ਲੱਗਾ ਸਾਨੂੰ ਅੱਜ ਦੀ ਰਾਤ ਦਾ ਸੁਖਮਨ ਸਿੰਘ ਅਨਿਸ਼ਮਨ ਸਿੰਘ ਪੰਦੇਰ ਅੱਛਾ ਪੰਦੇਰ ਕਲਾ ਬੀਤੀ ਰਾਤ ਕਾਫੀ ਆਵਾਜ਼ਾਂ ਆਈਆਂ ਕਰਕੇ ਦੀਆਂ ਇਸ ਤਰ੍ਹਾਂ ਬਲਾਸਟ ਡਾਉਨ ਅੰਦਰ ਤੁਹਾਡੇ ਇਹ ਖੇਤਾਂ ਵਿੱਚ ਕੋਈ ਬਲਾਸਟ ਟਾਈਪ ਦੀ ਚੀਜ਼ ਜੀ ਆ ਤੇ ਕੀ ਸੀ ਚਾਰੀ ਮਾਰ ਲੱਗੀ ਇਹ 1:10 ਮਿੰਟ ਦਾ ਟਾਈਮ ਹੈ ਇਹ ਤੇ ਚਾਨਣ ਹੋਇਆ ਖੜਕਾ ਹੋਇਆ ਉਦੋਂ ਤਾਂ ਹਾਂ ਅੱਛਾ ਫਿਰ ਉਹ ਤੋਂ ਬਾਅਦ ਇਹ ਦਿਨੇ ਦੇਖਿਆ ਵਾ ਕਿਹਨੇ ਕੋਈ ਦੇਖਿਆ ਦਿਨੇ ਤੂੰ ਜਿੰਨੇ ਤਕਰੀਬਨ 8 ਵਜੇ ਕਿਉਂ ਮੈਂ ਤੇ 8 ਵਜੇ ਦੇਖਿਆ ਵਾ ਕੀ ਕੀ ਚੀਜ਼ ਸੀ ਥੀ ਮੈਨਾਂ ਲੱਗੇ ਨਹੀਂ ਜਾਂ ਤਾਂ ਮਲਾਜਮਾਂ ਨੇ ਮਰਬਾਪੇ ਆਵਾ ਪਤਾ ਨਹੀਂ ਕਿਸ ਚੀਜ਼ ਦਾ ਮਰਬਾਪੇ ਆਵਾ ਜਿਹੜਾ ਬੰਬ ਚੱਲਿਆ ਹੁੰਦਾ ਨਾ ਉਹ ਘਰ ਵਾਲਿਆਂ ਨੇ ਜਦੋਂ ਇੱਥੇ ਵੇਖਿਆ ਵੀ ਥੋਣ ਬਣ ਕੀਤੇ ਆ ਲੱਗੇ ਸਾਰੇ ਡੇਰੇ ਲੇ ਕੇ ਖੜਾਏ ਫੇਰਣ ਕੇ ਵੇਖਣ ਤੇ ਫਿਰ ਪੁਲਿਸ ਨੇ ਤੁੰਛੜ ਦਿੱਤਾ ਹਾਂਜੀ ਤੇ ਉਹ ਹੀ ਦੇਖਣ ਦੇ ਹੀ ਉਹਦੇ ਨਾਲ ਪਿੰਡ ਵਾਲੇ ਛੇੜਾ ਛੇੜਨ ਡਏ ਆ ਪਹਿਲਾਂ ਕੋਈ ਵੀ ਨਹੀਂ ਚੂੜੀ ਪਹਿਲਾਂ ਕੋਈ ਕਿਹਾ ਹੋ ਗਿਆ ਹੱਦੋਂ ਜਾਣੀ